ਪਾਸਟਰ ਸਾਹਿਬ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਪਾਸਟਰ ਗੁਰਚਰਨ ਜੀ, ਰੇਤਗੜ੍ਹ ਤੋਂ।
ਅੱਜ ਜੋ ਯਾਤਰਾ ਕੱਢੀ ਜਾ ਰਹੀ ਹੈ, ਇਹ ਕਿਸ ਪਰਪਸ ਦੇ ਲਈ ਹੈ?
ਇਹ ਪਰਪਸ ਦੇ ਲਈ, ਜਿਵੇਂ ਕਿ ਸਾਰੀ ਦੁਨੀਆ ਨੂੰ ਪਤਾ ਹੈ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਸੀ ਪੱਚੀ ਦਸੰਬਰ ਨੂੰ, ਔਰ ਅਸੀਂ ਸਮੂਹ ਮਸੀਹ ਭਾਈਚਾਰੇ ਦੇ ਵੱਲੋਂ ਪ੍ਰਭੂ ਯਿਸੂ ਮਸੀਹ ਦੇ ਪੈਦਾ ਹੋਣ ਦੀਆਂ, ਕ੍ਰਿਸਮਸ ਦੀਆਂ ਤੇ ਨਵੇਂ ਸਾਲ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਇਕੱਲੇ ਮਸੀਹਾਂ ਨੂੰ ਬਚਾਉਣ ਦੇ ਲਈ ਨਹੀਂ ਆਏ। ਜਦੋਂ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਸੀ ਤਾਂ ਆਕਾਸ਼ ਦੇ ਤਾਰਿਆਂ ਨੇ ਵੀ, ਸਵਰਗ ਦੇ ਦੂਤਾਂ ਨੇ ਵੀ ਲੋਕਾਂ ਤੱਕ ਸੰਦੇਸ਼ ਪਹੁੰਚਾਇਆ। ਸੋ ਅਸੀਂ ਇਹੀ ਸੰਦੇਸ਼ ਲੈ ਕੇ ਆਏ ਹਾਂ ਕਿ ਪ੍ਰਭੂ ਯਿਸੂ ਮਸੀਹ ਜਿਹੜੇ ਮਾਨਵ ਜਾਤੀ ਨੂੰ ਬਚਾਉਣ ਦੇ ਲਈ ਪੈਦਾ ਹੋਏ।
ਮਨੁੱਖਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਅੱਜ ਦੇ?
ਅਸੀਂ ਮਨੁੱਖਤਾ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਪ੍ਰਭੂ ਯਿਸੂ ਮਸੀਹ ਦਾ ਕਲਾਮ ਦੱਸਦਾ ਕਿ ਸਾਰੇ ਜਗਤ ਵਿੱਚ ਜਾਓ, ਸੁਸਮਾਚਾਰ ਦਾ ਸਮ- ਸਮਾਚਾਰ ਸੁਣਾਓ, ਪ੍ਰਚਾਰ ਕਰੋ। ਅਸੀਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਤੇ ਭਰੋਸਾ ਲੈ ਕੇ ਆਓ ਤਾਂ ਕਿ ਤੁਸੀਂ ਬਚਾਏ ਜਾਓ। ਪਰਮੇਸ਼ਰ ਦਾ ਵਚਨ ਕਹਿੰਦਾ, ਵਿਸ਼ਵਾਸ ਕਰੋ, ਤੁਸੀਂ ਅਨੰਤ ਕਾਲ ਤੱਕ ਜਿੰਦਾ ਰਹੋਗੇ ਜੀ।
ਇੱਕ ਮਸੀਹ ਸਮਾਣੇ 'ਚ ਰਹਿਣ ਵਾਲੇ ਆ। ਅਸੀਂ ਅੱਜ ਦੀ ਜੋ ਸ਼ੋਭਾ ਯਾਤਰਾ ਹੈ, ਪੂਰਾ ਜਿਹੜਾ ਮਸੀਹ ਭਾਈਚਾਰਾ ਹੈ, ਅਸੀਂ ਸਭ ਮਿਲ ਕੇ ਇਸ ਸ਼ੋਭਾ ਯਾਤਰਾ ਨੂੰ ਕੱਢ ਰਹੇ ਹਾਂ।
ਸਾਡਾ ਸ਼ੋਭਾ ਯਾਤਰਾ ਕੱਢਣ ਦਾ ਇੱਕ ਮਕਸਦ ਹੈ ਕਿ ਸ਼ਾਂਤੀ ਦਾ ਪ੍ਰਚਾਰ ਕਰਨਾ, ਕਿ ਪ੍ਰਭੂ ਯੀਸ਼ੂ ਮਸੀਹ ਸ਼ਾਂਤੀ ਦੇਣ ਵਾਲੇ ਪਰਮੇਸ਼ਰ ਸੀ। ਅਸੀਂ ਸਾਰੇ ਮਿਲ ਕੇ ਅਸੀਂ ਸ਼ਹਿਰ, ਪੂਰੇ ਸ਼ਹਿਰ ਦੇ ਨਿਵਾਸੀਆਂ ਦੇ ਵਾਸਤੇ ਔਰ ਪੂਰੇ ਜਿੰਨੇ ਵੀ ਇਸ ਸਮਾਣੇ ਸ਼ਹਿਰ ਦੇ ਵਿੱਚ ਜਾਂ ਵਰਲਡ ਦੇ ਵਿੱਚ ਪਾਏ ਜਾਂਦੇ ਨੇ, ਅਸੀਂ ਸਾਰਿਆਂ ਵਾਸਤੇ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ ਕਿ ਸਾਰੇ ਵਰਲਡ ਦੇ ਵਿੱਚ ਪਰਮੇਸ਼ਰ ਦੇ ਲੋਕਾਂ ਦੇ ਦੁਆਰਾ ਔਰ ਸਭ ਦੁਨੀਆ ਦੇ ਉੱਪਰ ਸ਼ਾਂਤੀ ਬਣੀ ਰਹੇ। ਇਹੀ ਸਾਡਾ ਸ਼ੋਭਾ ਯਾਤਰਾ ਦਾ ਮੇਨ ਮਕਸਦ ਹੈ। ਸਭ ਨੂੰ।
ਪਾਸਟਰ ਸਾਹਿਬ, ਤੁਹਾਡਾ ਸ਼ੁਭ ਨਾਮ ਜੀ?
ਪਾਸਟਰ ਜੌਨ ਜੀ, L I C church Samana.
pastor ਸਾਹਿਬ, ਜਿਹੜੀ ਅੱਜ ਇਹ ਯਾਤਰਾ ਕੱਢੀ ਜਾ ਰਹੀ ਹੈ, ਇਹ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਮੁਤਲਕ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪ੍ਰਭੂ ਯਿਸੂ ਮਸੀਹ ਦਾ ਜਨਮ ਪ੍ਰੇਮ ਦਾ ਸੰਦੇਸ਼ ਹੈ ਜੀ। ਔਰ ਪ੍ਰਭੂ ਯਿਸੂ ਦੀ ਬਾਣੀ 'ਚ ਲਿਖਿਆ ਹੈ, ਪਰਮੇਸ਼ਵਰ ਨੇ ਜਗਤ ਨਾਲ ਪਿਆਰ ਕੀਤਾ ਅਤੇ ਆਪਣਾ ਪੁੱਤਰ ਦੇ ਦਿੱਤਾ, ਤਾਂ ਕਿ ਜੇ ਕੋਈ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਸਗੋਂ ਸਦਾ ਵਾਲਾ ਜੀਵਨ ਪਾਵੇ। ਔਰ ਪ੍ਰਭੂ ਯਿਸੂ ਦਾ ਧਰਤੀ ਤੇ ਆਉਣਾ, ਜਿਵੇਂ ਕਿ ਆਪਾਂ ਜਾਣਦੇ ਹਾਂ, ਦੋ ਹਜ਼ਾਰ ਪੱਚੀ ਇਹ ਈਸਵੀ ਸੰਨ ਚੱਲ ਰਿਹਾ ਹੈ ਔਰ ਈਸਵੀ ਸੰਨ ਦੀ ਜਿਹੜੀ ਸ਼ੁਰੂਆਤ ਹੈ ਉਹ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਤੋਂ ਆ। ਸੋ ਅੱਜ ਦੀ ਇਹ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਉਹੀ ਸੰਦੇਸ਼ ਨੂੰ ਸਾਰੇ ਸ਼ਹਿਰ ਵਾਸੀਆਂ ਦੇ ਵਿੱਚ ਵੰਡਣ ਆਏ ਹਾਂ ਕਿ ਪ੍ਰਭੂ ਦਾ ਸੰਦੇਸ਼ ਜਿਹੜਾ ਹੈ ਉਹ ਪਿਆਰ ਕਰਨਾ ਸਿਖਾਉਂਦਾ ਆ, ਮਾਫ ਕਰਨਾ ਸਿਖਾਉਂਦਾ ਆ। ਔਰ ਇਸ ਸ਼ੋਭਾ ਯਾਤਰਾ ਦੇ ਕ੍ਰਿਸਮਸ ਦੇ ਸਮੇਂ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਜਿੰਨੇ ਵੀ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਬੱਚੇ ਸਾਡੀ ਆਵਾਜ਼ ਨੂੰ ਤੁਹਾਡੀ ਮੀਡੀਆ ਦੇ ਦੁਆਰਾ ਸੁਣਦੇ ਨੇ, ਉਹਨਾਂ ਨੂੰ ਪ੍ਰਭੂ ਯਿਸੂ ਦੇ ਨਾਂ ਦੇ ਵਿੱਚ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ, ਵਧਾਈਆਂ ਦਿੰਦੇ ਆ, ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਆ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ।